Jathedar ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਜਿਸ ਨੂੰ ਲੈ ਕੇ ਬਹੁਤ ਸਾਰੇ ਪੱਤਰਕਾਰਾਂ ਦੇ, ਮੀਡੀਏ ਦੇ ਫੋਨ ਆ ਰਹੇ ਹੈ, ਭਾਈ ਸਾਹਿਬ ਤੁਹਾਡਾ ਇਹਦੇ ਬਾਰੇ ਕੀ ਬਿਆਨ ਹੈ, ਤੁਹਾਡੀ ਸਟੇਟਮੈਂਟ ਕੀ ਹੈ? ਸਭ ਤੋਂ ਵੱਡੀ ਜਿਹੜੀ ਅੱਜ ਪੰਜਾਬ ਨੂੰ ਲੋੜ ਹੈ ਉਹ ਹੈ ਸਿੱਖੀ ਦੀ ਲਹਿਰ ਚਲਾਉਣ ਦੀ, ਕਿਉਂਕਿ ਦੋ ਚੀਜ਼ਾਂ ਨੇ ਸਾਡਾ ਪੰਜਾਬ ਖਾ ਲਿਆ। ਇੱਕ ਤੇ ਸੀ ਪ੍ਰਵਾਸ ਹੋਣਾ, ਉਹ ਤੇ ਬੜੀ ਵੱਡੀ ਪੱਧਰ ਤੇ ਹੋਇਆ, ਚਲੋ ਉਹ ਤਾਂ ਹੋ ਗਿਆ। ਦੂਸਰੀ ਗੱਲ ਹੈ ਪੰਜਾਬ ਦੇ ਵਿੱਚ ਨਸ਼ਿਆਂ ਦਾ ਬਹੁਤ ਜ਼ਿਆਦਾ ਵਧਣਾ, ਤੇ ਤੀਸਰੀ ਗੱਲ ਹੈ ਧਰਮ ਪਰਿਵਰਤਨ। ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੀ ਲਹਿਰ ਬਾਰੇ ਵੀ ਪਤਾ ਲੱਗਾ ਵੀ ਉਹ ਸਿੱਖੀ ਦੀ ਲਹਿਰ ਚਲਾ ਰਹੇ ਹਨ, ਬਾਰਡਰ ਇਲਾਕਿਆਂ ਦੇ ਵਿੱਚ ਚਾਹ ਰਹੇ ਨੇ ਕਿ ਸਿੱਖੀ ਦੀ ਲਹਿਰ ਚੱਲੇ। ਮੈਂ ਪਿੱਛੇ ਜੇ ਇਹ ਬਿਆਨ ਵੀ ਦਿੱਤਾ, ਮੀਡੀਏ ਵਾਲਿਆਂ ਨੇ ਮੈਨੂੰ ਪੁੱਛਿਆ ਉਹਨਾਂ ਬਾਰੇ, ਤੇ ਮੈਂ ਕਿਹਾ ਜੀ ਮੈਂ ਇਹ ਗੱਲ ਦੇ ਨਾਲ ਹਾਮੀ ਭਰਦਾ ਵੀ ਕੋਈ ਵੀ ਜਿਹੜਾ ਬੰਦਾ ਅੱਜ ਸਿੱਖੀ ਦੀ ਗੱਲ ਕਰੇ, ਇੱਕ ਲਹਿਰ ਖੜੀ ਕਰ ਦਵੇ, ਅੰਮ੍ਰਿਤ ਸੰਚਾਰ ਹੋਣ, ਨਸ਼ਿਆਂ ਦੀ ਦਲਦਲ ਚੋਂ ਪੰਜਾਬ ਨੂੰ ਕੱਢਿਆ ਜਾਏ, ਤੇ ਜੇ ਕੋਈ ਸਿੰਘ ਸਾਹਿਬ ਜਾਂ ਕਰਦੇ ਨੇ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਇਹ ਗੱਲ ਮੈਂ ਬੋਲੀ ਮੀਡੀਏ ਵਿੱਚ। ਹੁਣ ਇਹਦੇ ਸਬੰਧ ਵਿੱਚ ਅੱਗੋਂ ਮੈਨੂੰ ਅੱਜ ਮੈਂ ਸਟੇਟਮੈਂਟ ਸੁਣੀ ਹੈ ਕਿ ਗੜਗੱਜ ਜੀ ਨੇ ਇਹ ਗੱਲ ਕਹੀ ਹੈ ਕਿ ਭਾਈ ਰਣਜੀਤ ਸਿੰਘ ਹੋਣੀ ਸਿੱਖੀ ਦੀ ਲਹਿਰ ਖੜੀ ਕਰਨ, ਪ੍ਰਚਾਰ ਕਰਨ, ਮੇਰੀ ਇਹ ਰੀਝ ਹੈ, ਉਹ ਇਹ ਕਹਿੰਦੇ ਨੇ। ਇਸ ਕਰਕੇ ਉਹ ਕਿਸੇ ਹਿਸਾਬ ਨਾਲ ਇਹਨੂੰ ਸ਼ੁਰੂ ਕਰੀਏ। ਸਿੱਖੀ ਦੀ ਲਹਿਰ ਜਿਹੜੀ ਹੈ ਪੰਜਾਬ 'ਚ ਜ਼ਰੂਰ ਚਲਾਉਣੀ ਚਾਹੀਦੀ ਹੈ। ਇੱਕ ਜਥਾ ਨਹੀਂ, ਹਜ਼ਾਰਾਂ ਜਥੇ ਤਿਆਰ ਕਰੋ, ਸੈਂਕੜੇ ਜਥੇ ਤਿਆਰ ਕਰੋ, ਪਿੰਡ-ਪਿੰਡ ਜਾਇਆ ਜਾਵੇ, ਘਰ-ਘਰ ਜਾਇਆ ਜਾਵੇ, ਹੱਥ ਜੋੜੇ ਜਾਣ, ਗੁਰੂ ਗੋਬਿੰਦ ਸਿੰਘ ਦਾ ਵਾਸਤਾ ਪਾ ਕੇ ਉਹਨਾਂ ਨੂੰ ਆਓ ਭਾਈ ਗੁਰਬਾਣੀ ਨਾਲ ਜੁੜੋ, ਸਹਿਜ ਪਾਠ ਕਰੋ, ਸਿੱਖੀ ਦੀ ਗੱਲ ਕਰੋ। ਇਹ ਸਾਨੂੰ ਕਰਨਾ ਚਾਹੀਦਾ। ਸੋ ਮੈਂ ਬਾਹਰੋਂ ਆ ਕੇ ਤੇ ਵਿਚਾਰ ਕਰਾਂਗਾ, ਸਿੰਘ ਸਾਹਿਬ ਹੋਣਾ ਨਾਲ ਬੈਠ ਕੇ ਗੱਲਬਾਤ ਕਰ ਲਵਾਂਗੇ। ਮੈਂ ਆਪਣਾ ਪੱਖ ਵੀ ਰੱਖਾਂਗਾ, ਆਪਣੀ ਗੱਲ ਵੀ ਕਰ ਦਿਆਂਗਾ ਤੇ ਉਹਨਾਂ ਦੀ ਗੱਲ ਵੀ ਸੁਣਾਂਗਾ। ਸੋ ਅੱਜ ਦੀ ਘੜੀ ਦੇ ਵਿੱਚ ਸਾਨੂੰ ਲੋੜ ਹੈ ਇਸ ਗੱਲ ਦੀ ਕਿ ਅਸੀਂ ਤਕੜੇ ਹੋ ਕੇ ਪੰਜਾਬ ਦੇ ਵਿੱਚ ਸਿੱਖੀ ਦੀ ਲਹਿਰ ਖੜੀ ਕਰੀਏ, ਨਸ਼ਿਆਂ ਦੀ ਦਲਦਲ ਚੋਂ ਲੋਕਾਂ ਨੂੰ ਕੱਢ ਸਕੀਏ, ਯਤਨ ਕਰੀਏ।